ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਜੋ ਕਿ ਸ਼੍ਰੀ ਨਗਰ ਦੇ ਵਿੱਚ ਗੁਲਮਾਰਗ ਸੈਲਾਨੀਆਂ ਦਾ ਸਭ ਤੋਂ ਵੱਡਾ ਜੋ ਕਿ ਇੱਕ ਮਤਲਬ ਵੀ ਇਹ ਜਗ੍ਹਾ ਨੂੰ ਮੰਨਿਆ ਗਿਆ ਜਿੱਥੇ ਵਿਦੇਸ਼ਾਂ ਵਿਦੇਸ਼ਾਂ ਤੋਂ ਲੋਕ ਘੁੰਮਣ ਫਿਰਨ ਆਉਂਦੇ ਆ। ਇਸ ਸਥਾਨ ਦੇ ਉੱਪਰ ਮਹਾਰਾਜ ਛੇਵੇਂ ਪਾਤਸ਼ਾਹ ਜਦੋਂ ਮਾਤਾ ਭਾਗ ਭਰੀ ਦੇ ਕੋਲ ਚੋਲਾ ਜੋ ਕਿ ਉਹਨਾਂ ਨੇ ਮਹਾਰਾਜ ਨੂੰ ਭੇਟ ਕੀਤਾ ਸੀ, ਉਹ ਲੈਣ ਵਾਸਤੇ ਉਹਨਾਂ ਨੂੰ ਦਰਸ਼ਨ ਦੇਣ ਵਾਸਤੇ ਆਏ ਸਨ, ਤਾਂ ਇਸ ਪਵਿੱਤਰ ਜਗ੍ਹਾ ਦੇ ਉੱਪਰ ਮਹਾਰਾਜ ਨੇ ਚਰਨ ਪਾਏ ਸੀ। ਪੰਥ ਰਤਨ ਜਥੇਦਾਰ ਬਾਬਾ ਹਰਬੰਸ ਸਿੰਘ ਜੀ, ਬਾਬਾ ਕਰਨੈਲ ਸਿੰਘ ਜੀ, ਮੌਜੂਦਾ ਜਥੇਦਾਰ ਬਾਬਾ ਬਚਨ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ, ਕਾਰ ਸੇਵਾ ਦਿੱਲੀ ਵਾਲੇ ਮਹਾਂਪੁਰਖਾਂ ਵੱਲੋਂ ਜੋ ਕਿ 40 ਸਾਲ ਸਰਕਾਰ ਦੇ ਨਾਲ ਕੇਸ ਲੜ ਕੇ ਇਸ ਜਗ੍ਹਾ ਦੇ ਉੱਪਰ ਮਹਾਰਾਜ ਛੇਵੇਂ ਪਾਤਸ਼ਾਹ ਦੀ ਜੋ ਕਿ ਨਿਸ਼ਾਨੀ ਆ ਉਹਨੂੰ ਕਾਇਮ ਕੀਤਾ ਗਿਆ। ਬਰਫ਼ ਸਾਹਮਣੇ ਦਿਸ ਰਹੀ ਆ ਤੁਹਾਨੂੰ ਪਹਾੜਾਂ ਦੇ ਉੱਪਰ ਜੰਮੀ। 40 ਸਾਲਾਂ ਬਾਅਦ ਕੇਸ ਜਿੱਤਿਆ, ਜਿਸ ਦਾ ਗੁਰਦੁਆਰਾ ਸਾਹਿਬ ਦਾ ਅੱਜ ਲੈਂਟਰ ਪਾਇਆ ਜਾ ਰਿਹਾ ਹੈ। ਪੰਜਾਬ, ਹਰਿਆਣਾ ਅਤੇ ਕਸ਼ਮੀਰ ਦੀਆਂ, ਸ਼੍ਰੀਨਗਰ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਲੈਂਟਰ ਪਾਇਆ ਜਾ ਰਿਹਾ। ਜਿਹੜੇ ਲੋਕ ਕਹਿ ਜਾਂਦੇ ਆ ਬਾਬੇ ਬੋਰੀਆਂ ਚੱਕ ਕੇ ਆ ਜਾਂਦੇ ਆ, ਆਹ ਦੇਖ ਲਓ ਇਸ ਇਲਾਕਿਆਂ ਦੇ ਵਿੱਚ ਕਿਹੜੀਆਂ ਬੋਰੀਆਂ ਤੇ ਨਾ ਕੋਈ ਸਿੱਖ ਹੈ ਇੱਥੇ, ਪਰ ਫਿਰ ਵੀ ਮਹਾਰਾਜ ਦੀ ਨਿਸ਼ਾਨੀ ਨੂੰ, ਛੇਵੇਂ ਪਾਤਸ਼ਾਹ ਦੀ ਨੂੰ ਕਾਰ ਸੇਵਾ ਦਿੱਲੀ ਵਾਲੇ ਮਹਾਂਪੁਰਖਾਂ ਵੱਲੋਂ ਗੁਰੂ ਸਾਹਿਬਾਂ ਦੀ ਕਿਰਪਾ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਕਾਇਮ ਕੀਤਾ ਗਿਆ ਹੈ। ਬਾਬਾ ਮਹਿੰਦਰ ਸਿੰਘ ਜੀ ਖੁਦ ਜੋ ਕਿ ਇੱਕ ਬਹੁਤ ਹੀ ਸੇਵਾ ਸਿਮਰਨ ਦੇ ਪੁੰਜ ਹਨ, ਉਹ ਇਸ ਪਾਵਨ ਅਤੇ ਪਵਿੱਤਰ ਧਰਤੀ ਦੇ ਉੱਪਰ ਪਹੁੰਚੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।